ਨਾਭਾ ਸ਼ਹਿਰ ਵਿੱਚ ਉਦੋਂ ਸਨਸਨੀ ਫੈਲ ਗਈ ਜਦੋਂ ਨਾਭਾ ਬਲੋਕ ਦੇ ਪਿੰਡ ਪਾਲੀਆਂ ਕਲਾਂ ਦੇ ਆਮ ਆਦਮੀ ਦੇ ਸਰਪੰਚ ਜਗਤਾਰ ਸਿੰਘ ਦੇ ਉੱਪਰ ਹਮਲਾ ਕਰਕੇ ਤਿੰਨ ਲੁਟੇਰਿਆਂ ਵੱਲੋਂ ਕਰੀਬ 45,000 ਰੁਪਏ ਦੀ ਰਾਸ਼ੀ ਲੁੱਟ ਕੇ ਰਫੂ ਚੱਕਰ ਹੋ ਗਏ। ਨਾਭਾ ਕੋਤਵਾਲੀ ਦੇ ਦਬੰਗ ਐਸਐਚਓ ਸਰਬਜੀਤ ਸਿੰਘ ਚੀਮਾ ਵੱਲੋਂ ਇੱਕ ਘੰਟੇ ਦੇ ਅੰਦਰ ਅੰਦਰ 35 ਕਿਲੋਮੀਟਰ ਤੋਂ ਜਾ ਕੇ ਦੋ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਇੱਕ ਲੁਟੇਰਾ ਹਜੇ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਬਾਹਰ ਹੈ। ਪੀੜਤ ਸਰਪੰਚ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ, ਜੋ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਸ ਟਾਈਮ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਜਦੋਂ ਸਰਪੰਚ ਨੂੰ ਲੁਟੇਰਿਆਂ ਦੀ ਗ੍ਰਿਫਤਾਰੀ ਦੀ ਖਬਰ ਮਿਲੀ ਤਾਂ ਉਸ ਨੇ ਨਾਭਾ ਦੇ ਐਸਐਚਓ ਸਰਬਜੀਤ ਸਿੰਘ ਚੀਮਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸਰਪੰਚ ਨਾਭਾ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਵਿਖਾਈ ਦੇ ਰਹੇ ਸਨ ਅਤੇ ਦੂਜੇ ਪਾਸੇ ਸਰਪੰਚ ਤੇ ਹਮਲਾ ਕਰਨ ਵਾਲੇ ਅਤੇ ਲੁੱਟ-ਖੋਹ ਕਰਨ ਵਾਲੇ ਪੁਲਿਸ ਦੀ ਹਿਰਾਸਤ ਵਿੱਚ ਲੰਗ ਮਾਰ ਕੇ ਤੁਰ ਰਹੇ ਸਨ। ਸਰਪੰਚ ਤੇ ਹਮਲਾ ਕਰਕੇ ਉਸ ਕੋਲੋਂ ਕਰੀਬ 45,000 ਰੁਪਏ ਲੁੱਟ ਕੇ ਰਫੂ ਚੱਕਰ ਹੋ ਗਏ ਸੀ। ਲੁਟੇਰਿਆਂ ਨੂੰ ਇੰਜ ਲੱਗ ਰਿਹਾ ਸੀ ਕਿ ਸਾਨੂੰ ਤਾਂ ਕਿਸੇ ਨੇ ਫੜਨਾ ਨਹੀਂ ਹੈ, ਪਰ ਇਹ 35 ਕਿਲੋਮੀਟਰ ਦੀ ਦੂਰੀ ਤੇ ਜਾ ਕੇ ਫੜੇ ਗਏ। ਪਰ ਨਾਭਾ ਕੋਤਵਾਲੀ ਦੇ ਐਸਐਚਓ ਸਰਬਜੀਤ ਸਿੰਘ ਚੀਮਾ ਵੱਲੋਂ ਦਲੇਰੀ ਵਿਖਾਉਂਦੇ ਹੋਏ ਪੁਲਿਸ ਪਾਰਟੀ ਦੇ ਨਾਲ ਪਹੁੰਚ ਕੇ ਮੌਕੇ ਤੇ ਹੀ ਅਮਲੋਹ ਹਲਕੇ ਤੋਂ ਦੋ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੋਵੇਂ ਲੁਟੇਰਿਆਂ ਦੀ ਪਹਿਚਾਣ ਜੋਬਨ ਸਿੰਘ ਅਤੇ ਜਗਜੀਤ ਸਿੰਘ ਵਜੋਂ ਹੋਈ ਹੈ, ਜਦੋਂ ਕਿ ਕਰਮਜੀਤ ਸਿੰਘ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਹੈ। ਇਸ ਮੌਕੇ ਤੇ ਪੀੜਿਤ ਸਰਪੰਚ ਜਗਤਾਰ ਸਿੰਘ ਨੇ ਦੱਸਿਆ ਕਿ ਮੈਂ ਪਹਿਲਾਂ ਹੀ ਐਸਐਚਓ ਸਰਬਜੀਤ ਸਿੰਘ ਚੀਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸਰ, ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਐਸਐਚਓ ਸਾਹਿਬ ਦਾ ਤੇ ਇਹਨਾਂ ਨੇ ਬਹੁਤ, ਚੀਮਾ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਤੇ ਪਾਰਟੀ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਮੇਰੇ ਨਾਲ ਖੋਹ ਕਰੀ ਜੀ, ਉਹਨਾਂ ਨੇ ਪੁਲਿਸ ਨੇ ਬਹੁਤ ਜਲਦੀ ਚੱਕ ਲਈ ਜੀ।
ਤੇ ਹੋਇਆ ਕਿਵੇਂ ਸੀਗਾ, ਕਦੋਂ ਦੀ ਗੱਲ?
ਸਰ, ਮੈਂ ਦੁੱਧ ਪਾ ਕੇ ਜਾ ਰਿਹਾ ਸੀਗਾ ਆਪਣੇ ਪੱਥਰਾਂ ਵਾਲੀ ਸੜਕ ਨੂੰ ਨਿਕਲਿਆ ਜੀ, ਬਾਈਪਾਸ ਮਿਲਟਰੀ ਵਾਲੇ ਏਰੀਆ, ਉੱਥੇ ਖੜੇ ਸੀ ਇਹ ਮੂੰਹ ਬੰਨੀ ਜੀ।
ਕਿੰਨੇ ਜਣੇ ਸੀ?
ਤਿੰਨ ਜਣੇ ਸੀਗੇ ਜੀ ਇਹ।
ਇਹ ਕੌਣ ਸੀਗੇ, ਪਤਾ ਲੱਗਿਆ?
ਇਹ ਸਰ ਪਹਿਲਾਂ ਤਾਂ ਜਦੋਂ ਮੂੰਹ ਬੰਨੇ ਹੋਏ ਤੇ ਉਦੋਂ ਤਾਂ ਪਤਾ ਨਹੀਂ ਲੱਗਿਆ, ਜਦੋਂ ਹੱਥੋਂ ਪਾਈ ਹੋਈ ਇੱਕ ਤਾਂ ਪਰਨਾ ਲੈ ਗਿਆ ਜੀ ਮੂੰਹ ਤੋਂ, ਉਹ ਮੁੰਡਾ ਮੇਰੇ ਪਿੰਡ ਦਾ ਸੀ ਜੀ ਜੋਬਨਪ੍ਰੀਤ ਸਿੰਘ, ਇੱਕ ਮੁੰਡਾ ਛੋਟੇ ਪਾਲੀ ਦਾ ਜੀ ਕਰਨਪ੍ਰੀਤ ਸਿੰਘ ਜੀ, ਇੱਕ ਮੁੰਡਾ ਅਣਪਛਾਤਾ ਜੀ। ਹਾਂਜੀ।
ਕਿਵੇਂ ਦੇਖਦੇ ਹੋ ਪੁਲਿਸ ਦੀ ਕਾਰਗੁਜ਼ਾਰੀ?
ਸਰ, ਬਹੁਤ ਵਧੀਆ ਕਾਰਵਾਈ ਕੀਤੀ ਹੈ ਸਰ ਨੇ, ਐਸਐਚਓ ਸਾਹਿਬ ਨੇ, ਤੇ ਇੱਕ ਘੰਟੇ ਦੇ ਵਿੱਚ ਚੱਕ ਲਈ ਜੀ ਉਹ। ਗੱਲਬਾਤ ਸਰ, ਮੈਂ ਤਾਂ ਦੁੱਧ ਪਾ ਕੇ ਜਾ ਰਿਹਾ ਸੀ ਵਾਪਸ, ਉਹਨਾਂ ਦੇ ਮੂੰਹ ਬੰਨੇ ਤੇ ਉਹਨਾਂ ਨੇ ਮੈਨੂੰ ਘੇਰ ਲਿਆ, ਖੋਹ ਕਰ ਲਈ ਜੀ ਮੇਰੇ ਤੋਂ ਉਹਨਾਂ ਨੇ।
ਤੁਹਾਡੇ ਕੀ ਕੀ ਮਾਰਿਆ ਸੀਗਾ?
ਮੇਰੇ ਇੱਕ ਤਾਂ ਖਾਪਰਾ ਮਾਰਿਆ ਜੀ ਆ, ਉਰੇ ਜੀ, ਮੈਂ ਢੂਹੀ 'ਚ ਮਾਰੇ ਆ ਜੀ ਉਹਨਾਂ ਨੇ ਮੇਰੇ, ਕਿਰਪਾਨਾਂ ਪੁੱਠੀਆਂ ਮਾਰੀਆਂ ਜੀ। ਹਾਂਜੀ।
ਕਿੱਥੇ ਕਿੱਥੇ ਤੁਹਾਡੇ ਸੱਟਾਂ ਸੀਗੀਆਂ?
ਸਰ, ਇੱਕ ਤਾਂ ਉਰੇ ਆ ਜੀ, ਇੱਕ ਮੋਢੇ ਤੇ ਹੈ ਜੀ, ਆਹ ਢੂਹੀ 'ਚ ਨੇ ਜੀ।
ਜਿਨ੍ਹਾਂ ਲੁਟੇਰਿਆਂ ਨੇ ਮੇਰੇ ਤੇ ਹਮਲਾ ਕਰਕੇ ਪੈਸਿਆਂ ਦੀ ਲੁੱਟ ਕੀਤੀ ਸੀ, ਉਹਨਾਂ ਨੂੰ 1 ਘੰਟੇ ਦੇ ਅੰਦਰ-ਅੰਦਰ ਗ੍ਰਿਫਤਾਰ ਕਰ ਲਿਆ। ਉਹਨਾਂ ਦੱਸਿਆ ਕਿ ਮੈਂ ਜਦੋਂ ਪੱਥਰਾਂ ਵਾਲੀ ਸੜਕ ਨਾਭਾ ਤੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਤਾਂ ਮੈਨੂੰ ਘੇਰ ਕੇ ਪੈਸੇ ਖੋਹੇ ਗਏ ਅਤੇ ਬਾਅਦ ਦੇ ਵਿੱਚ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਇਹਨਾਂ ਵਿੱਚੋਂ ਇੱਕ ਮੇਰੇ ਪਿੰਡ ਪਾਲੀਆਂ ਦਾ ਹੀ ਹੈ, ਜੋ ਕਿ ਉਸਨੇ ਆਪਣਾ ਮੂੰਹ ਕਵਰ ਕੀਤਾ ਹੋਇਆ ਸੀ। ਤੇ ਆਓ ਸੁਣਦੇ ਹਾਂ ਇਸ ਮੌਕੇ ਦੇ ਉੱਤੇ ਨਾਭਾ ਕੋਤਵਾਲੀ ਦੇ ਐਸਐਚਓ ਸਰਬਜੀਤ ਸਿੰਘ ਚੀਮਾ ਦਾ ਕੀ ਕਹਿਣਾ ਹੈ।
ਸਰ, ਇੱਕ ਇਨਫੋਰਮੇਸ਼ਨ ਆਈ ਸੀ ਵੀ ਬਾਜ਼ਾਰ ਦੇ ਵਿੱਚ ਜਿਹੜਾ ਹੈਗਾ ਸਰਪੰਚ ਹੈ, ਮੌਜੂਦਾ ਸਰਪੰਚ ਨੇ ਪਾਲੀਏ ਤੋਂ ਜਗਤਾਰ ਸਿੰਘ ਸਨ of Prem Singh, ਵੀ ਜਿਹੜਾ ਮੋਟਰਸਾਈਕਲ ਦੁੱਧ ਦਾ ਕੰਮ ਕਰਦਾ ਤੇ ਮੋਟਰਸਾਈਕਲ ਤੇ ਸੀਗਾ ਤੇ ਜਿਨ੍ਹਾਂ ਨੂੰ ਘੇਰ ਕੇ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਹੈਗਾ ਇਹਨਾਂ ਕੋਲੋਂ ਖੋਹ ਕੀਤੀ ਤੇ ਕੁੱਟਮਾਰ ਕੀਤੀ, ਜਿਨ੍ਹਾਂ ਨੂੰ ਅਸੀਂ ਜਦੋਂ ਸਾਨੂੰ ਇਤਲਾਹ ਮਿਲੀ ਤੇ ਇਮੀਡੀਏਟਲੀ ਜਿਹੜਾ ਸਾਨੂੰ ਪਤਾ ਲੱਗਿਆ ਵੀ ਦੋਸ਼ੀ ਕਿੱਥੋਂ ਦੇ ਨੇ, ਇਮੀਡੀਏਟਲੀ ਜਿਹੜਾ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਅਰੈਸਟ ਕਰ ਲਿਆ ਜੀ।
ਕਾਰਨ ਪਤਾ ਲੱਗਿਆ ਜੀ ਕੀ ਸੀ ਗੱਲ?
ਕਾਰਨ ਹਜੇ ਇਨਵੈਸਟੀਗੇਸ਼ਨ ਜਾਰੀ ਹੈ ਜੀ। ਹਜੇ ਬੰਦੇ ਅਰੈਸਟ ਕੀਤੇ ਨੇ, ਦੋ ਅਰੈਸਟ ਕੀਤੇ ਨੇ, ਹਜੇ ਇੱਕ ਐਕਸਪਾਊਂਡਰ ਹਜੇ ਤੇ ਉਹਦੇ ਤੇ ਵੀ ਰੇਡ ਕਰਾਂਗੇ।
ਪੁਲਿਸ ਵਾਲੇ ਪੈਸੇ ਕਿੰਨੇ ਕੁ ਸੀ?
ਹਜੇ ਜੋ ਦੱਸਣ ਦੇ ਮੁਤਾਬਕ 43,000 ਰੁਪਇਆ ਸਰਪੰਚ ਸਾਹਿਬ ਨੇ ਲਿਖਾਇਆ ਬਿਆਨਾਂ ਦੇ ਵਿੱਚ, ਉਹ ਹਜੇ ਆਪਾਂ ਜੋ ਅਗਲੀ ਕਾਰਵਾਈ ਇਨਵੈਸਟੀਗੇਸ਼ਨ ਉਹ ਦੇਖੋ ਚ ਰਿਕਵਰੀ ਕਰਾਵਾਂਗੇ।
ਪੁਲਿਸ ਨੂੰ ਵੀ ਜੇ ਕਾਫੀ ਵੱਡੀ ਚੁਣੌਤੀ ਸੀ, ਇਸ ਤਰ੍ਹਾਂ ਮਤਲਬ ਲੁੱਟ ਖੋਹ ਕਰਕੇ ਭੱਜ ਗਏ ਸੀ, ਫਿਰ ਕਿਸ ਤਰ੍ਹਾਂ ਮਤਲਬ ਗ੍ਰਿਫਤਾਰ ਕੀਤੇ ਗਏ, ਕਿੱਥੋਂ ਕੀਤੇ?
ਕੁਛ ਤਾਂ ਸਾਨੂੰ ਆਈਡੀਆ ਜਿਹੜਾ ਹੈਗਾ ਉੱਥੋਂ ਅਸੀਂ ਕਲੈਕਟਿਵਲੀ ਇਮੀਡੀਏਟਲੀ ਜਾ ਕੇ ਮੌਕੇ 'ਤੇ ਪਹੁੰਚੇ, ਉੱਥੋਂ ਕੈਮਰੇ ਸਾਰੇ ਚੈੱਕ ਕੀਤੇ, ਹਿਊਮਨ ਇੰਟੈਲੀਜੈਂਸ ਦਾ ਹੋਰ ਉੱਥੋਂ ਅਸੀਂ ਆਪਣੇ ਫਿਰ ਪਿੱਛੋਂ ਰਿਕਾਰਡ ਚੈੱਕ ਕੀਤਾ ਕਿੱਥੋਂ ਆਏ ਨੇ ਬੰਦੇ, ਕਿਵੇਂ ਕੀਤੇ ਨੇ। ਇਮੀਡੀਏਟਲੀ ਜਦੋਂ ਸਾਨੂੰ ਥੋੜ੍ਹਾ ਆਇਡੈਂਟੀਫਿਕੇਸ਼ਨ ਵੀ ਇਸ ਪਿੰਡ ਦੇ ਬੰਦੇ ਨੇ, ਇਹਦੇ ਨਾਲ ਅਸੀਂ ਇਮੀਡੀਏਟਲੀ ਉਹਦੇ ਪਿੰਡ ਗਏ। ਪਿੰਡ ਤੋਂ ਬਾਅਦ ਅਸੀਂ ਬੰਦੇ ਜਾ ਕੇ ਅੱਗੇ 25-30 ਕਿਲੋਮੀਟਰ ਦੇ ਅੰਦਰ ਜਾ ਕੇ ਮੋਟਰਸਾਈਕਲ ਤੋਂ ਅਮਲੋਹ ਸਾਈਡ ਤੋਂ ਅਰੈਸਟ ਕਰ ਲਏ।
ਕਿਹੜੇ ਕਿਹੜੇ ਵਿਅਕਤੀ ਸ਼ਾਮਲ ਨੇ?
ਇਹਦੇ 'ਚ ਤਿੰਨ ਵਿਅਕਤੀ ਸ਼ਾਮਲ ਨੇ, ਜੋਬਨ, ਇੱਕ ਜਗਜੀਤ ਹੈ, ਇੱਕ ਕਰਨ ਹੈ।
ਜਿਵੇਂ ਸਰਪੰਚ ਕਹਿੰਦਾ ਉਹਦੇ ਘਰ ਦੇ ਕੋਲ ਰਹਿੰਦਾ ਸੀ ਇੱਕ ਮੁੰਡਾ, ਪਤਾ ਲੱਗਿਆ ਕੋਈ ਰੰਜਿਸ਼ ਵਗੈਰਾ ਇਹਨਾਂ ਦੀ ਕੋਈ ਪੁਰਾਣੀ?
ਹਜੇ ਦੇਖੋ, this is part of the investigation ਹੈ ਜੀ। ਮੇਨ ਗੱਲ ਤਾਂ ਇਹ ਸੀ ਵੀ ਵਾਰਦਾਤ ਹੋਈ ਸੀ, ਸੱਟਾਂ ਵੱਜੀਆਂ ਨੇ ਉਹਨਾਂ ਦੇ। ਦੇਖੋ, ਡਾਕਟਰੀ ਜੋ ਵੀ ਹੈ, it might be, ਹਜੇ ਮੇਰੇ ਕੋਲ ਐਮਐਲਆਰ ਨਹੀਂ ਪਹੁੰਚੀ। ਐਮਐਲਆਰ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਇਹ ਅਸੀਂ ਇਮੀਡੀਏਟਲੀ ਜਿਹੜਾ ਐਕਸ਼ਨ ਕਰਕੇ ਅਸੀਂ ਵਿਦਨ ਇੱਕ ਘੰਟੇ ਦੇ ਵਿੱਚ ਸਾਰੇ ਦੋਸ਼ੀ ਫੜ ਲਏ ਨੇ, ਦੋ ਦੋਸ਼ੀ ਫੜ ਲਏ ਨੇ।
ਕਿਹੜੀ ਧਾਰਾ ਦੇ ਤਹਿਤ ਜੀ ਹੁਣ ਇਹਨਾਂ ਤੇ ਕਾਰਵਾਈ?
ਇਹਦੇ 'ਚ ਅਸੀਂ 379 ਬੀ, 324, 341, 148, 149 ਲਾਈ ਹੈ ਜੀ। 100 ਬਾਕੀ ਜਿਹੜਾ ਹੈਗਾ ਉਹ ਜਿਹੜਾ ਵਾਧਾ ਜੁਰਮ ਘਾਟਾ ਸੀ ਜੋ ਵੀ ਹੈ ਬਾਅਦ ਵਿੱਚ ਹੋਰ ਕਰ ਦਾਂਗੇ।
ਇਹ ਵਾਰ ਕਾਹਦੇ ਨਾਲ ਕੀਤਾ ਕੁਛ ਪਤਾ?
ਇਹਨਾਂ ਕੋਲੋਂ ਫਿਲਹਾਲ ਜਿਹੜਾ ਅਸੀਂ ਜਿਹੜਾ ਹੈ ਇਹਨਾਂ ਦੇ ਬੈਗ ਦੇ ਵਿੱਚ ਇੱਕ ਕਾਪਾ ਰਿਕਵਰ ਕੀਤਾ। ਇੱਕ ਕਾਪਾ ਸੀ ਜੋ ਇਹਨਾਂ ਦੇ ਕਾਪੇ ਦੇ ਨਾਲ ਤੇ ਡਾਂਗਾਂ ਨਾਲ ਇਹਨਾਂ ਨੇ ਵਾਰ ਕੀਤਾ ਹੋਇਆ।
ਇਹ ਨਸ਼ੇੜੀ ਟਾਈਪ ਦੇ ਨੇ ਬੰਦੇ ਜੀ?
ਦੇਖੋ ਜੀ, ਹਜੇ ਇਹਨਾਂ ਦਾ ਡੋਪ ਟੈਸਟ ਵੀ ਕਰਾਵਾਂਗੇ, ਸਾਰਾ ਚੈੱਕ ਕਰਾਂਗੇ ਵੀ ਕੀ ਨਸ਼ੇ।
ਨਾਭਾ ਤੋਂ Star News Punjabi ਦੇ ਲਈ ਜਤਿੰਦਰ ਕੁਮਾਰ ਦੀ ਰਿਪੋਰਟ।